ਸਤਿਗੁਰੂ ਦੀ ਭਵਿੱਖਬਾਣੀ ਇੱਕ ਵਾਰ ਫਿਰ ਸੱਚ ਹੋਈ ਹੈ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਹਜ਼ੂਰ ਜੀ ਕੀ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਜੀ ਕਿਰਪਾ ਕਰਨ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੁਸੀਂ ਸਾਰਿਆਂ ਨੇ ਵੇਖਿਆ ਹੋਵੇਗਾ, ਕਿਉਂਕਿ ਜੋ ਦੇਸ਼ ਦੇ ਵਿੱਚ ਚੱਲ ਰਿਹਾ ਹੈ, ਦੁਨੀਆ ਤੇ ਚੱਲ ਰਿਹਾ ਹੈ, ਤੀਸਰੀ ਵਰਲਡ ਵਾਰ ਦਾ ਜਿਹੜਾ ਖਦਸ਼ਾ ਹੈ, ਅਮਰੀਕਾ ਨੇ ਇਜ਼ਰਾਈਲ ਦਾ ਸਾਥ ਦੇ ਦਿੱਤਾ ਹੈ, ਰੂਸ ਤੋਂ ਮਦਦ ਮੰਗ ਰਿਹਾ ਈਰਾਨ। ਹੁਣ ਜੇ ਵੇਖਿਆ ਜਾਏ ਤੇ ਇਜ਼ਰਾਈਲ ਅਤੇ ਈਰਾਨ ਦੇ ਵਿਚਕਾਰ ਚੱਲ ਰਹੀ ਜੰਗ ਦੇ ਵਿੱਚ ਅਮਰੀਕਾ ਨੇ ਆਪਣਾ ਦਾਖਲਾ ਕਰ ਦਿੱਤਾ, ਭੜਕਣ ਦੀ ਸੰਭਾਵਨਾ ਜਿਹੜੀ ਹੈ ਵੱਧ ਦਿੱਤੀ ਹੈ, ਹੋਰ ਭੜਕਾਹਟ ਜਿਹੜੀ ਹੈ ਹੋ ਚੁੱਕੀ ਹੈ। ਚੀਨ ਪਹਿਲਾਂ ਹੀ ਇਸ ਦੀ ਨਿੰਦਾ ਕਰ ਚੁੱਕਿਆ ਹੈ। ਇਸ ਸਭ ਦੇ ਵਿਚਕਾਰ ਰੂਸ ਦੇ ਇਸ ਜੰਗ ਦੇ ਵਿੱਚ ਸ਼ਾਮਲ ਹੋਣ ਦੀ ਸੰਭਾਵਨਾ ਹੈ। ਈਰਾਨ ਦੇ ਵਿਦੇਸ਼ ਮੰਤਰੀ ਜਿੱਥੇ ਪਹਿਲਾਂ ਉਹਨਾਂ ਨੇ ਦੌਰੇ ਕੀਤੇ, ਉਹਨਾਂ ਨੇ ਕਿਹਾ ਸੀ ਕਿ ਈਰਾਨ ਤੇ ਰੂਸ ਨਾਲ ਬਹੁਤ ਮਜ਼ਬੂਤ ਸੰਬੰਧ ਨੇ, ਤੇ ਪੁਤਨ ਦੇ ਕਰੀਬੀ ਸਹਿਯੋਗੀ ਦਾ ਇਹ ਵੀ ਕਹਿਣਾ ਸੀ ਕਿ ਸਾਰੇ ਦੇਸ਼ ਈਰਾਨ ਨੂੰ ਆਪਣੇ ਪਰਮਾਣੂ ਹਥਿਆਰ ਦੇਣ ਲਈ ਤਿਆਰ ਨੇ। ਹੁਣ ਇੱਕ ਦੇਸ਼ ਇਕੱਲਾ ਹੈ ਤੇ ਉਹਦੇ ਉੱਪਰ ਕਿੰਨੇ ਜਣੇ ਹਮਲਾ ਕਰਨ ਵਾਲੇ ਨੇ, ਇਹ ਗੱਲ ਸੋਚਣ ਵਾਲੀ ਹੈ। ਇਸ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਤਾਂ ਜੰਗਾਂ ਪਹਿਲਾਂ ਵੀ ਹੋਈਆਂ ਨੇ, ਪਰ ਜੇ ਹੁਣ ਵੱਡੇ ਦੇਸ਼ ਜਿਹੜੇ ਨੇ ਇੱਦਾਂ ਚੱਲਣਗੇ, ਜੇਕਰ ਇਹ ਵੱਡੇ ਦੇਸ਼ ਨੇ ਇੱਦਾਂ ਆਪਣੇ ਆਪ ਦੇ ਵਿੱਚ ਭਿੜਨਗੇ ਤਾਂ ਇਹ ਸਾਰੀਆਂ ਚੀਜ਼ਾਂ ਬਿਲਕੁਲ ਵੇਖਣ ਵਾਲਾ ਹੋਏਗਾ ਕਿ ਸਿਸਟਮ ਕਿਸ ਤਰ੍ਹਾਂ ਜਿਹੜਾ ਹੈ ਇਹ ਦੁਨੀਆ ਦਾ ਸਿਸਟਮ ਗੜਬੜਾ ਜਾਏਗਾ, ਸਾਰਾ ਸਿਸਟਮ ਹਿੱਲ ਜਾਏਗਾ। ਹੁਣ ਦੂਸਰੇ ਪਾਸੇ ਜਿਹੜੀਆਂ ਖੂਫੀਆ ਏਜੰਸੀਆਂ ਨੇ ਉਹ ਕਹਿੰਦੀਆਂ ਨੇ ਵੀ ਅਮਰੀਕਾ ਖੂਫੀਆ ਏਜੰਸੀਆਂ ਦੀ ਇੱਕ ਰਿਪੋਰਟ ਦੇ ਅਨੁਸਾਰ ਵੀ ਪਾਕਿਸਤਾਨ ਗੁਪਤ ਰੂਪ ਦੇ ਵਿੱਚ ਇੱਕ ਪਰਮਾਣੂ ਸੰਚਾਲਿਤ, ਜਿੱਥੇ ਕਿ ਇੰਟਰਕੌਂਟੀਨੈਂਟਲ ਬੈਲਿਸਟਿਕ ਮਿਜ਼ਾਈਲ ਜਿਹੜੀ ਹੈ ਉਹ ਵਿਕਸਿਤ ਕਰ ਰਿਹਾ, ਜੋ ਸਿੱਧੇ ਤੌਰ ਤੇ ਅਮਰੀਕਾ ਤੱਕ ਹਮਲਾ ਕਰ ਸਕਦੀ ਹੈ। ਹੁਣ ਅਮਰੀਕੀ ਮੈਗਜ਼ੀਨ ਫੋਰੇਨ ਅਫੇਅਰਜ਼ ਦੇ ਵਿੱਚ ਛਪੀ ਹੋਈ ਇੱਕ ਐਡੀਸ਼ਨ ਦੇ ਵਿੱਚ ਇਹ ਕਿਹਾ ਗਿਆ ਕਿ ਭਾਰਤ ਦੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਪਾਕਿਸਤਾਨ ਚੀਨ ਦੇ ਸਮਰਥਨ ਨਾਲ ਆਪਣੇ ਪਰਮਾਣੂ ਹਥਿਆਰਾਂ ਨੂੰ ਅਪਗ੍ਰੇਡ ਕਰ ਰਿਹਾ। ਹੁਣ ਸੋਚ ਕੇ ਵੇਖੋ ਵੀ ਚਾਰੇ ਪਾਸੇ ਮਾਰ ਧਾੜ ਹੈ ਤੇ ਹਮਲਾ ਕਰਨ ਦੀ ਜਿਹੜੀ ਬਿਰਤੀ ਹੈ, ਕੋਈ ਕੁਝ ਕਹਿੰਦਾ ਹੈ, ਕੋਈ ਸੋਚ ਰਿਹਾ ਹੈ, ਕੋਈ ਹਮਲਾ ਕਰ ਚੁੱਕਿਆ ਹੈ, ਕੋਈ ਕਰਨ ਦੀ ਫਿਰਾਕ ਦੇ ਵਿੱਚ ਹੈ, ਕੋਈ ਕਰੇਗਾ, ਕੋਈ ਕਿਵੇਂ, ਕੋਈ ਕਿਵੇਂ। ਇਸ ਦਾ ਮਤਲਬ ਕਿ ਚਾਰੇ ਪਾਸੇ ਜਿਹੜਾ ਹੈ ਉਹ ਮਾਰੋ ਧਾੜ ਹੋਣ ਵਾਲੀ ਹੈ। ਤੇ ਸਾਡੇ ਵਿੱਚ ਸੋਚਿਓ ਵੀ ਜੇ ਦੁਨੀਆ ਤੇ ਇਸ ਤਰ੍ਹਾਂ ਇੱਕ ਦੂਜੇ ਨੂੰ ਖਤਮ ਕੀਤਾ ਜਾਏਗਾ, ਮਾਰਿਆ ਜਾਏਗਾ, ਫਿਰ ਬਚੇਗਾ ਕੌਣ?
ਬਚੇਗਾ ਕੌਣ? ਇਹ ਸਭ ਤੋਂ ਵੱਡਾ ਸਵਾਲ ਹੈ ਨਾ, ਬਚੇਗਾ ਕੌਣ ਜੇ ਸਾਰੇ ਦੇਸ਼ ਇੱਕ ਦੂਜੇ ਨੂੰ ਖਤਮ ਕਰਨ ਤੇ ਲੱਗ ਗਏ? ਮੈਂ ਬੇਨਤੀ ਕਰਾਂ ਵੀ ਸਤਿਗੁਰੂ ਜੀ ਨੇ ਭਵਿੱਖਬਾਣੀ ਕੀਤੀ ਸੀ। ਮੇਰੇ ਪਾਤਸ਼ਾਹ ਜੀ ਨੇ ਕਿਹਾ ਸੀ ਵੀ ਭਾਈ ਦੁਨੀਆ ਤੇ ਤੀਸਰੀ ਵਰਲਡ ਵਾਰ ਛਿੜੇਗੀ। ਦੁਨੀਆ ਤੇ ਜਿਹੜਾ ਇੱਕ ਐਸਾ ਸਮਾਂ ਬਣੇਗਾ ਜਦੋਂ ਲੋਕ ਜਿਹੜੇ ਨੇ ਸ਼ਰਨ ਭਾਲਣਗੇ, ਪਰ ਸ਼ਰਨ ਉਹਨਾਂ ਨੂੰ ਮਿਲੇਗੀ ਨਹੀਂ। ਸਾਡੇ ਲੋਕ ਸ਼ਰਨ ਲੱਭਣਗੇ ਪਰ ਸ਼ਰਨ ਉਹਨਾਂ ਨੂੰ ਮਿਲੇਗੀ ਨਹੀਂ। ਕਿਉਂ ਨਹੀਂ ਮਿਲੇਗੀ? ਕਿਉਂਕਿ ਇੱਕ ਦੂਜੇ ਦਾ ਜਿਹੜਾ ਸਾਥ ਦੇਣਾ ਵੀ ਇੱਕ ਸ਼ੱਕ ਭਰਿਆ ਹੋਏਗਾ, ਕਿਉਂਕਿ ਜੇ ਕੋਈ ਇੱਕ ਦੂਜੇ ਦਾ ਸਾਥ ਦੇਵੇਗਾ, ਅਗਲਾ ਕਹੇ ਵੀ ਮੇਰਾ ਇਹ ਸਾਥ ਕਿਉਂ ਦੇ ਰਿਹਾ, ਇਹਦੇ ਵਿੱਚ ਇਹਦਾ ਵੀ ਕੋਈ ਫਾਇਦਾ ਹੋਏਗਾ। ਮੈਂ ਬੇਨਤੀਆਂ ਕਰਕੇ ਆਪ ਜੀ ਦਾ ਜਿਹੜਾ ਹੈ ਉਹ ਧਿਆਨ ਸਾਧ ਸੰਗਤ ਜ਼ਰੂਰ ਦਿਵਾਵਾਂ। ਆਪ ਜੀ ਨੂੰ ਇਹ ਗੱਲ ਜਿਹੜੀ ਹੈ ਉਹ ਜ਼ਰੂਰ ਸਮਝ ਆਵੇ। ਪਿਆਰਿਓ, ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇੱਕੋ ਗੱਲ ਕਰਕੇ ਜਿਹੜੀ ਹੈ ਇਹ ਚੀਜ਼ ਨਿਬੇੜ ਦਿੱਤੀ। ਮੇਰੇ ਸਤਿਗੁਰੂ ਕਹਿੰਦੇ ਨੇ, ਭਾਈ ਜੋ ਕੁਝ ਹੋਇਆ ਪਹਿਲਾਂ ਉਹ ਤੁਹਾਡੇ ਸਾਹਮਣੇ ਹੈ, ਪਰ ਇਹ ਗੱਲ ਹੁਣ ਯਾਦ ਰੱਖਿਓ ਵੀ ਇਹ ਸਮਾਂ ਜਿਹੜਾ ਨਾ ਇਹ ਬਹੁਤ ਭਿਆਨਕ ਸਮਾਂ। ਇਹ ਸਮਾਂ ਜਿਹੜਾ ਇਹ ਇੰਨਾ ਭਿਆਨਕ ਸਮਾਂ ਹੈ, ਤੁਹਾਨੂੰ ਇਹ ਗੱਲ ਜਿਹੜੀ ਹੈ ਉਹ ਜ਼ਰੂਰ ਚੇਤੇ ਹੋਏਗੀ, ਕਿਉਂਕਿ ਜੋ ਚੀਜ਼ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਖੀ ਸੀ, ਜੋ ਮੇਰੇ ਪਾਤਸ਼ਾਹ ਜੀ ਨੇ ਆਖਿਆ ਸੀ, ਉਹ ਇਸ ਕਦਰ ਆਖਿਆ ਸੀ ਵੀ ਭਾਈ ਹੇ ਦੁਨੀਆ ਦੇ ਲੋਕੋ, ਦੁਨੀਆ ਤੇ ਐਸਾ ਯੁੱਧ ਹੋਏਗਾ, ਐਸੀਆਂ ਚੀਜ਼ਾਂ ਹੋਣਗੀਆਂ ਜਿਹੜਾ ਜਦੋਂ ਤੁਸੀਂ ਸਮਾਂ ਦੇਖੋਗੇ, ਕਹਿੰਦੇ ਚਾਰੇ ਪਾਸੇ ਜਿਹੜਾ ਨਾ ਮਾਰ ਧਾੜ ਛਿੜ ਜਾਏ, ਚਾਰੇ ਪਾਸੇ ਮਾਰ ਮਾਰ ਹੋਏਗੀ, ਚਾਰੇ ਪਾਸੇ ਦੁਨੀਆ ਜਿਹੜੀ ਹੈ ਉਹ ਗਦਰ ਮਚ ਜਾਏਗਾ, ਚਾਰੇ ਪਾਸੇ ਦੁਨੀਆ ਜਿਹੜੀ ਹੈ ਹਿੱਲ ਜਾਏਗੀ, ਦੁਨੀਆ ਦੇ ਲੋਕ ਜਿਹੜੇ ਨੇ ਉਹ ਹਿੱਲ ਜਾਣਗੇ, ਇੱਕ ਦੂਜੇ ਨੂੰ ਸ਼ੱਕ ਦੀਆਂ ਨਿਗਾਹਾਂ ਨਾਲ ਦੇਖਿਆ ਜਾਏਗਾ, ਇੱਕ ਦੂਜੇ ਤੇ ਜਿਹੜਾ ਹੈ ਦੇਸ਼ ਹਮਲਾ ਕਰਨਗੇ, ਸਾਡੇ ਲੋਕ ਇੱਕ ਦੂਜੇ ਨੂੰ ਮਾਰਨ ਦੇ ਵਿੱਚ ਹੀ ਆਪਣੀ ਸ਼ਾਨ ਸਮਝਣਗੇ। ਤੇ ਉਹ ਅੱਜ ਹੋਇਆ ਵੀ, ਸਾਡੇ ਲੋਕ ਇੱਕ ਦੂਜੇ ਨੂੰ ਮਾਰਨ ਦੇ ਵਿੱਚ ਹੀ ਆਪਣੀ ਸ਼ਾਨ ਸਮਝ ਰਹੇ ਨੇ, ਸਾਡੇ ਲੋਕ ਇੱਕ ਦੂਜੇ ਨੂੰ ਮਾਰਨ ਦੇ ਵਿੱਚ ਹੀ ਆਪਣਾ ਜਿਹੜਾ ਹੈ ਉਹ ਬਹੁਤ ਵੱਡਾ ਦਬਦਬਾ ਸਮਝ ਰਹੇ ਨੇ ਵੀ ਪਤਾ ਨਹੀਂ ਕੀ ਚੱਲ ਰਿਹਾ, ਪਤਾ ਨਹੀਂ ਅਸੀਂ ਕਿੱਡੀ ਕੁ ਵੱਡੀ ਜਿਹੜੀ ਹੈ ਪ੍ਰਾਪਤੀ ਕਰ ਲਈ ਹੈ, ਕਿੱਡਾ ਕੁ ਵੱਡਾ ਸਾਡਾ ਇਹਦੇ ਵਿੱਚ ਦਬਦਬਾ। ਹੁਣ ਦੇਖ ਲਓ ਵੀ ਦੋ ਦੇਸ਼ ਆਪਸ ਦੇ ਵਿੱਚ ਭਿੜ ਰਹੇ ਨੇ, ਤੀਸਰਾ ਇੱਕ ਦਾ ਸਾਥ ਦੇ ਰਿਹਾ ਦੂਸਰੇ ਨੂੰ ਮਾਰਨ ਵਾਸਤੇ। ਹੁਣ ਦੇਸ਼ ਇੱਕ ਦੂਜੇ ਨੂੰ ਮਾਰਨ ਦੀ ਫਿਰਾਕ ਦੇ ਵਿੱਚ ਨੇ, ਇੱਕ ਦੂਜੇ ਦਾ ਸਾਥ ਦੇ ਰਹੇ ਨੇ, ਪਰ ਯਾਦ ਰੱਖਿਓ ਵੀ ਜੇ ਹਰ ਕੋਈ ਇੱਦਾਂ ਕਰਨ ਲੱਗ ਗਿਆ, ਹੁਣ ਇੱਧਰੋਂ ਪਾਕਿਸਤਾਨ ਉੱਧਰ ਸਾਥ ਦੇਵੇਗਾ, ਸਾਡਾ ਭਾਰਤ ਕਿੱਧਰ ਝੁਕੇਗਾ, ਹੁਣ ਚੀਨ ਕਿਹਦਾ ਸਾਥ ਦੇ ਰਿਹਾ? ਇਹ ਅਲੱਗ-ਅਲੱਗ ਦੇਸ਼ ਅਲੱਗ-ਅਲੱਗ ਜਿਹੜੇ ਭਾਰਤ ਦੇ ਹਿੱਸੇ ਜਿਹੜਾ ਹੈ ਕੀ ਆਏਗਾ ਇਹ ਕੁਝ ਨਹੀਂ ਪਤਾ। ਹੁਣ ਵੱਖੋ ਵੱਖਰੇ ਦੇਸ਼ ਜਿਹੜੀਆਂ ਯੂਨਾਈਟਿਡ ਸਿਟੀਜ਼ ਨੇ ਉਹ ਕਿਸਦਾ ਕਿਹਦਾ ਸਾਥ ਦੇਣਗੀਆਂ, ਲੜਾਈਆਂ ਲੱਗੀਆਂ ਦੁਨੀਆ ਖਤਮ ਹੋ ਜਾਏਗੀ। ਇਹ ਨਾ ਸਮਝੋ ਵੀ ਲੜਾਈਆਂ ਬਾਹਰ ਦੀਆਂ ਨੇ, ਬਾਹਰਲੇ ਮੁਲਕਾਂ ਦੀਆਂ ਨੇ, ਸਾਡੇ ਤੱਕ ਇਹਦਾ ਸੇਕ ਪਹੁੰਚੂਗਾ ਕਿਉਂਕਿ ਸਾਡੇ ਧੀਆਂ ਪੁੱਤਰ ਉੱਧਰ ਬੈਠੇ ਨੇ।
ਕੌਣ ਪੰਜਾਬੀ ਕਿਤੇ ਨਹੀਂ ਬੈਠੇ। ਦੇਖੋ, ਉਹ ਕਿਹੜੀ ਥਾਂ ਜਿੱਥੇ ਪੰਜਾਬੀ ਨਹੀਂ ਹੈਗੇ? ਪੰਜਾਬੀ ਹਰ ਇੱਕ ਥਾਂ ਨੇ। ਗੁਰੂ ਨਾਨਕ ਨਾਮ ਲੇਵਾ ਸੰਗਤ ਜਿਹੜੀ ਆ ਸਭ ਥਾਈਂ ਬੈਠੀ ਹੈ। ਮੇਰੇ ਪਾਤਸ਼ਾਹ ਕਹਿੰਦੇ ਵੀ ਆਪਣਾ ਆਪਣਾ ਬਚਾਅ ਕਰ ਲਓ ਭਾਈ, ਤੇ ਬਚਾਅ ਉਹਨਾਂ ਦਾ ਹੋਏਗਾ ਜਿਹੜੇ ਗੁਰੂ ਨਾਲ ਜੁੜੇ ਰਹਿਣਗੇ, ਜਿਹੜੇ ਪਾਤਸ਼ਾਹ ਨਾਲ ਜੁੜੇ ਰਹਿਣਗੇ, ਤੇ ਜਿਹੜੇ ਨਹੀਂ ਜੁੜੇ ਰਹਿਣਗੇ ਉਹਨਾਂ ਦਾ ਨੁਕਸਾਨ ਹੀ ਹੋਣਾ ਹੈ। ਉਹਨਾਂ ਦਾ ਨੁਕਸਾਨ ਹੋਣਾ ਜਿਹੜੇ ਗੁਰੂ ਨਾਲ ਨਹੀਂ ਜੁੜਨਗੇ। ਸੋ ਇਸ ਕਰਕੇ ਵੀ ਹਲੇ ਵੀ ਵੇਲਾ ਹੈ, ਗੁਰੂ ਅੱਗੇ ਅਰਦਾਸ ਕਰੀਏ। ਦੇਖੋ, ਭਾਰਤ ਤੇ ਪਾਕਿਸਤਾਨ ਦੀ ਪਹਿਲਾਂ ਜੰਗ ਹੋਈ, ਉਹਦਾ ਐਲਾਨ ਹੋਇਆ ਵੀ ਹਾਂਜੀ ਜੰਗ ਹੋਏਗੀ। ਕਿੰਨੇ ਲੋਕਾਂ ਨੇ ਅਰਦਾਸਾਂ ਕੀਤੀਆਂ, ਕਿੰਨੀਆਂ ਸੰਗਤਾਂ ਨੇ ਅਰਦਾਸਾਂ ਕੀਤੀਆਂ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੇ ਅਰਦਾਸਾਂ ਕੀਤੀਆਂ ਵੀ ਸਤਿਗੁਰੂ ਇਹ ਜੰਗ ਨਾ ਹੋਵੇ, ਪਾਤਸ਼ਾਹ ਜੀ ਇਹ ਜੰਗ ਨਾ ਹੋਵੇ, ਸਤਿਗੁਰੂ ਇਹ ਜੰਗ ਨਾ ਹੋਵੇ। ਜੇ ਇਹ ਜੰਗ ਹੁੰਦੀ ਹੈ ਤੇ ਕਿੰਨਾ ਨੁਕਸਾਨ। ਡਰਦੇ ਲੋਕਾਂ ਨੇ ਬਾਰਡਰਾਂ ਦੇ ਏਰੀਏ ਖਾਲੀ ਕਰ ਦਿੱਤੇ, ਆਪਣੇ ਭਾਰੇ ਭਾਰੇ ਜਿਹੜੇ ਆਪਣੇ ਸਾਧਨ ਸੀ ਨਾ, ਘਰਾਂ ਤੋਂ ਬਾਹਰ ਆ ਗਏ, ਰਿਸ਼ਤੇਦਾਰੀਆਂ ਵਿੱਚ ਚਲੇ ਗਏ। ਉਹਨਾਂ ਨੂੰ ਪਤਾ ਸੀ ਵੀ ਬਾਰਡਰ ਦੇ ਲਾਗੇ ਨੁਕਸਾਨ ਬਾਹਲਾ ਬਾਹਲਾ ਜ਼ਿਆਦਾ ਹੁੰਦਾ ਹੈ। ਆ ਤੁਸੀਂ ਵੇਖਿਆ ਹੋਏਗਾ ਪ੍ਰਵਾਸੀ ਕਿਸ ਤਰ੍ਹਾਂ ਟ੍ਰੇਨਾਂ ਭਰ ਭਰ ਕੇ ਆਪਣੇ ਮੁਲਕਾਂ ਨੂੰ ਚੜ੍ਹ ਗਏ, ਆਪਣੇ ਦੇਸ਼ਾਂ ਨੂੰ ਚਲੇ ਗਏ। ਯੂਪੀ ਬਿਹਾਰ ਇਹਨਾਂ ਨੇ ਜਾ ਕੇ ਜਿਹੜਾ ਦੁਬਾਰਾ ਭਰ ਦਿੱਤਾ ਸੀ, ਇੱਥੋਂ ਖਾਲੀ ਕਰ ਗਏ। ਕਹਿੰਦੇ ਜੀ ਹੁਣ ਸਰਦਾਰ ਲੋਕ ਮਾਰੇ ਜਾਣਗੇ, ਇੱਥੇ ਤੇ ਲੜਾਈ ਛਿੜਨ ਵਾਲੀ ਹੈ। ਸਾਡੇ ਲੋਕਾਂ ਨੇ ਇੱਥੋਂ ਤੱਕ ਜਿਹੜਾ ਸਾਡੇ ਲੋਕਾਂ ਦੀ ਸੋਚ ਰਹੀ ਹੈ। ਮੈਂ ਫਿਰ ਬੇਨਤੀ ਕਰ ਦੇਵਾਂ ਸਾਧ ਸੰਗਤ ਕਿ ਸਾਨੂੰ ਅੱਜ ਸਮਝਦਾਰੀ ਦੀ ਲੋੜ ਹੈ, ਸਾਨੂੰ ਵਿਚਾਰਨ ਦੀ ਲੋੜ ਹੈ। ਜੇਕਰ ਅਸੀਂ ਇਹਨਾਂ ਚੀਜ਼ਾਂ ਨੂੰ ਵਿਚਾਰੀਏ ਤਾਂ ਬਹੁਤ ਸਾਰਾ ਨੁਕਸਾਨ ਹੋਣੋਂ ਬਚਦਾ ਹੈ। ਕਿਸੇ ਦਾ ਜੰਗ ਦੇ ਵਿੱਚ ਸਾਥ ਦੇ ਕੇ ਇੱਕ ਦੂਸਰੇ ਦੇਸ਼ ਨੂੰ ਦਬਾ ਕੇ ਮਾਰ ਕੇ ਅਸੀਂ ਕੀ ਹਾਸਲ ਕਰ ਲਾਂਗੇ? ਔਰ ਦੂਜੀ ਗੱਲ ਸਾਧ ਸੰਗਤ, ਦੁਨੀਆ ਸੇਵ ਕਰੀਦੀ ਹੁੰਦੀ ਹੈ, ਇੱਕ ਦੂਜੇ ਦਾ ਸਾਥ ਦੇਈਦਾ ਹੁੰਦਾ ਹੈ, ਇੱਕ ਦੂਜੇ ਨੂੰ ਬਚਾਈਦਾ ਹੁੰਦਾ ਹੈ, ਨਾ ਕਿ ਮਾਰੀਦਾ ਹੁੰਦਾ ਹੈ। ਸੋ ਜੇ ਪ੍ਰਮਾਤਮਾ ਕਿਰਪਾ ਕਰੇ, ਕੋਈ ਖੇਡ ਵਰਤਾ ਦੇ ਤੇ ਇਹਨਾਂ ਲੋਕਾਂ ਨੂੰ ਸਮਝ ਆ ਜਾਏ ਵੀ ਭਾਈ ਇਨਸਾਨੀਅਤ ਜਿਹੜੀ ਹੈ ਉਹ ਮਾਰਨ ਦੇ ਵਿੱਚ ਨਹੀਂ ਬਲਕਿ ਬਚਾਉਣ ਦੇ ਵਿੱਚ ਹੈ, ਇਹ ਸਮਝ ਆ ਜਾਏ। ਮੇਰੇ ਸਤਿਗੁਰੂ ਕਿਰਪਾ ਕਰਨਗੇ ਤੇ ਤਾਂਹੀਓ ਜਿਹੜੀ ਗੁਰੂ ਦੀ ਕਿਰਪਾ ਹੋ ਸਕਦੀ ਹੈ, ਨਹੀਂ ਬਹੁਤ ਮੁਸ਼ਕਲ ਹੈ ਕੰਮ। ਇਸ ਕਰਕੇ ਅਰਦਾਸ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।